ਮੁੰਡਾ ਤੇਰਾ ਮੈਂ ਚੱਕ ਲੂੰ, ਚੱਲ ਚੱਲੀਏ ਜਰਗ ਦੇ ਮੇਲੇ। ਜਿਹੀ ਤੇਰੀ ਗੁੱਤ ਦੇਖ ਲਈ, ਜਿਹਾ ਦੇਖਿਆ ਜਰਗ ਦਾ ਮੇਲਾ। ਤੇ ਲਓ ਦੋਸਤੋ, ਗੱਲਬਾਤ ਕਰਦੇ ਹਾਂ ਉਸ ਪਿੰਡ ਦੀ ਦਾਸਤਾਨ ਕੀ ਹੈ। ਪੰਜਾਬ ਦੇ ਇਸ ਪਿੰਡ ਦੇ ਘਰਾਂ ਬਾਹਰ ਚੇਤਾਵਨੀਆਂ ਦੇ ਪੋਸਟਰ ਕਿਉਂ ਲੱਗ ਗਏ? ਸਿਹਤ ਵਿਭਾਗ ਦੀ ਜਾਂਚ ਦੇ ਵਿੱਚ ਕੀ ਸਾਹਮਣੇ ਆਇਆ? ਗੱਲਬਾਤ ਲਿਖਦੇ ਨੇ ਜਾਣਕਾਰੀ ਦੇ ਬਾਬਤ Harmandeep Singh, ਉਹਨਾਂ ਦੀ ਕਲਮ ਦੇ ਵਿੱਚੋਂ BBC ਤੋਂ, ਤੇ ਮੈਂ ਤੁਹਾਡਾ ਦੋਸਤ Bhupinder Bharaj ਤੇ Doabaradio ਦਾ ਮੰਚ। ਸਬਮਰਸੀਬਲ ਦਾ ਪਾਣੀ ਨਾ ਪੀਣ ਯੋਗ, ਇਹ ਚੇਤਾਵਨੀ ਜਰਗ ਪਿੰਡ ਦੇ ਘਰਾਂ ਦੇ ਗੇਟਾਂ ਦਾ ਸ਼ਿੰਗਾਰ ਬਣ ਚੁੱਕੀ ਹੈ। ਸਿਹਤ ਵਿਭਾਗ ਦੇ ਵੱਲੋਂ ਪਿੰਡ ਦੇ ਕਈ ਘਰਾਂ ਦੇ ਬਾਹਰ ਇੱਕ ਚੇਤਾਵਨੀ ਲਿਖੀ ਗਈ ਹੈ। ਇਸ ਦੇ ਵਿੱਚ ਲਿਖਿਆ ਗਿਆ ਕਿ ਇਹਨਾਂ ਘਰਾਂ ਦਾ ਜ਼ਮੀਨੀ ਪਾਣੀ ਪੀਣ ਯੋਗ ਨਹੀਂ ਹੈ, ਇਹ ਦੂਸ਼ਿਤ ਹੋ ਚੁੱਕਿਆ ਹੈ। ਇੱਥੇ ਜ਼ਮੀਨੀ ਪਾਣੀ ਵਿੱਚ TDS ਦੀ ਮਾਤਰਾ ਵੱਧ ਮਿਲੀ ਹੈ। ਪਾਣੀ ਦੇ ਵਿੱਚ ਬੈਕਟੀਰੀਆ ਮੌਜੂਦ ਨੇ। ਸਿਹਤ ਵਿਭਾਗ ਦੇ ਮੁਤਾਬਕ ਪਿੰਡ ਦੇ ਲਗਭਗ 100 ਅਜਿਹੇ ਘਰ ਨੇ ਜਿਨ੍ਹਾਂ ਦਾ ਜ਼ਮੀਨੀ ਪਾਣੀ ਪੀਣ ਯੋਗ ਹੀ ਨਹੀਂ ਰਿਹਾ। ਸਿੱਟੇ ਵਜੋਂ ਦੇਖਿਆ ਜਾਵੇ, ਇਹਨਾਂ ਘਰਾਂ ਦੇ ਵਿੱਚ ਵਸਦੇ ਪਿੰਡ ਵਾਸੀਆਂ ਦੇ ਬਿਮਾਰ ਹੋਣ ਦਾ ਖਦਸ਼ਾ ਵੱਧ ਗਿਆ, ਜਿਸ ਦੇ ਵਿੱਚ ਕਾਲਾ ਪੀਲੀਆ, ਜਿਸ ਨੂੰ ਹੈਪੇਟਾਈਟਸ ਸੀ ਵੀ ਕਿਹਾ ਜਾਂਦਾ ਹੈ, ਵਰਗੀਆਂ ਬਿਮਾਰੀਆਂ ਵੀ ਸ਼ਾਮਲ ਨੇ। ਇਹਨਾਂ ਘਰਾਂ ਦੇ ਵਿੱਚੋਂ ਬਹੁਤ ਗਰੀਬ ਤਬਕੇ ਦੇ ਨਾਲ ਸੰਬੰਧਿਤ ਨੇ, ਜਿਸ ਕਰਕੇ ਪੀੜਤ ਪਰਿਵਾਰਾਂ ਦੇ ਕੋਲ ਪੀਣ ਵਾਲੇ ਹੋਰ ਪਾਣੀ ਦਾ ਪ੍ਰਬੰਧ ਕਰਨ ਦੇ ਵਿਕਲਪਾਂ ਦੀ ਘਾਟ ਹੈ। ਪਿੰਡ ਦੇ ਵਿੱਚ ਸਰਕਾਰੀ ਪਾਣੀ ਦੀ ਟੈਂਕੀ ਹੈ, ਪਰ ਇਸ ਪਾਈਪਲਾਈਨ ਵਾਲੇ ਪਾਣੀ ਦੀ ਪਹੁੰਚ ਹਰ ਘਰ ਤੱਕ ਨਹੀਂ ਹੈ। ਇਸ ਤੋਂ ਇਲਾਵਾ ਸਰਕਾਰੀ ਟੈਂਕੀ ਵਾਲੇ ਪਾਣੀ ਦੀ ਸਪਲਾਈ ਦਿਨ ਦੇ ਵਿੱਚ ਬਹੁਤ ਸੀਮਤ ਸਮੇਂ ਦੇ ਲਈ ਹੁੰਦੀ ਹੈ। ਬਹੁਤ ਗਰੀਬ ਪਰਿਵਾਰ ਜਿਹੜੇ ਨੇ RO filter ਲਵਾਉਣ ਦੇ ਯੋਗ ਵੀ ਨਹੀਂ ਨੇ। ਇਸ ਦੇ ਲਈ ਫਿਲਹਾਲ ਦੀ ਘੜੀ ਅਜਿਹੇ ਪਰਿਵਾਰਾਂ ਦੇ ਵੱਲੋਂ ਪੀਣ ਜਾਂ ਰਸੋਈ ਦੇ ਹੋਰ ਕੰਮਾਂ ਵਾਸਤੇ ਪਾਣੀ ਨੂੰ ਉਬਾਲ ਕੇ ਵਰਤਿਆ ਜਾ ਰਿਹਾ। ਹਾਲਾਂਕਿ ਪਿੰਡ ਵਾਸੀ ਪਸ਼ੂਆਂ ਨੂੰ ਦੂਸ਼ਿਤ ਪਾਣੀ ਪਿਲਾਉਣ ਦੇ ਲਈ ਜਿਹੜੇ ਮਜਬੂਰ ਦੱਸੇ ਗਏ ਆ। ਸਥਿਤੀ ਕਿੰਨੀ ਗੰਭੀਰ ਪਈ ਹੈ ਸਾਡੇ ਸਾਹਮਣੇ, ਪਰ ਅਸੀਂ ਸੋਚਦੇ ਨਹੀਂ ਅਜੇ ਵੀ। ਜਰਗ ਪਿੰਡ ਦੇ ਜ਼ਮੀਨੀ ਪਾਣੀ ਦੇ ਵਿੱਚ TDS ਦੀ ਮਾਤਰਾ ਵੱਧ ਮਿਲੀ ਹੈ। ਇੱਥੇ ਕਈ ਘਰਾਂ ਦੇ ਵਿੱਚ TDS ਦੀ ਮਾਤਰਾ 949 ਮਿਲੀਗ੍ਰਾਮ ਪ੍ਰਤੀ ਲੀਟਰ ਤੱਕ ਮਿਲੀ ਹੈ, ਜੋ ਕਿ ਸਵੀਕਾਰਯੋਗ ਪੱਧਰ ਤੋਂ ਵੀ ਵੱਧ ਦੱਸੀ ਜਾਂਦੀ ਹੈ। Bureau of Indian Standards BIS ਦੇ ਅਨੁਸਾਰ, ਸਟੈਂਡਰਡਸ ਜਿਹੜਾ ਸਟੈਂਡਰਡ ਰੱਖਦੇ ਨੇ, Bureau of Indian Standards BIS ਦੇ ਅਨੁਸਾਰ ਪੀਣ ਵਾਲੇ ਪਾਣੀ ਦੇ ਵਿੱਚ ਘੁਲਣਸ਼ੀਲ ਠੋਸ ਪਦਾਰਥ TDS ਦਾ ਵੱਧ ਤੋਂ ਵੱਧ ਜਿਹੜਾ ਹੈ ਮਨਜ਼ੂਰ ਪੱਧਰ 500 ਮਿਲੀਗ੍ਰਾਮ ਪ੍ਰਤੀ ਲੀਟਰ ਦੱਸਿਆ ਜਾਂਦਾ ਹੈ, MGL।
Milligram litre. ਇਸ ਤੋਂ ਇਲਾਵਾ ਪਾਣੀ ਦੇ ਵਿੱਚ ਬੈਕਟੀਰੀਅਲ ਜਿਹੜਾ ਹੈ ਕੌਂਟੈਮੀਨੇਸ਼ਨ ਵੀ ਦੱਸਿਆ ਹੈ। ਸਿਹਤ ਵਿਭਾਗ ਦੇ ਮੁਤਾਬਕ ਉਹਨਾਂ ਦੇ ਵੱਲੋਂ ਸਿਰਫ 5 ਘਰਾਂ ਦੇ ਜ਼ਮੀਨੀ ਪਾਣੀ ਦੀ ਹੀ ਜਾਂਚ ਕੀਤੀ ਗਈ ਹੈ, ਪਰ ਇਸ ਦਾ ਅਰਥ ਇਹ ਵੀ ਨਹੀਂ ਹੈ ਕਿ ਬਾਕੀ ਘਰਾਂ ਦਾ ਜਿਹੜਾ ਪਾਣੀ ਪੀਣ ਯੋਗ ਹੈ। ਸਿਹਤ ਇੰਸਪੈਕਟਰ ਸ਼ਿੰਗਾਰ ਸਿੰਘ ਮੁਤਾਬਕ ਲਗਭਗ 100 ਘਰਾਂ ਦਾ ਜ਼ਮੀਨੀ ਪਾਣੀ ਪੀਣ ਯੋਗ ਨਹੀਂ ਹੈ। ਇਹ ਪਾਣੀ ਪਸ਼ੂਆਂ ਦੇ ਲਈ ਵੀ ਹਾਨੀਕਾਰਕ ਹੈ। ਉਹ ਦੱਸਦੇ ਨੇ ਕਿ ਭਾਵੇਂ ਪਾਣੀ ਦੇ ਨਮੂਨੇ 5 ਘਰਾਂ ਦੇ ਹੀ ਲਏ ਗਏ ਨੇ, ਪਰ ਨਮੂਨੇ ਇਸ ਢੰਗ ਦੇ ਨਾਲ ਇਕੱਤਰ ਕੀਤੇ ਗਏ ਸਨ ਤਾਂ ਜੋ ਆਸ-ਪਾਸ ਦੇ ਘਰਾਂ ਦੇ ਜ਼ਮੀਨੀ ਪਾਣੀ ਦੀ ਸਥਿਤੀ ਬਾਰੇ ਵੀ ਪਤਾ ਲੱਗ ਸਕੇ। ਹੈਲਥ ਇੰਸਪੈਕਟਰ ਉਹਨਾਂ ਨੇ ਦੱਸਿਆ ਕਿ ਅਸੀਂ 20-20 ਘਰਾਂ ਦੇ ਫਾਸਲੇ ਦੇ ਮਗਰੋਂ ਪਾਣੀ ਦੇ ਨਮੂਨੇ ਲਏ ਹੈ। ਖਰੜ ਸਥਿਤ ਸਰਕਾਰੀ ਲੈਬ ਦੇ ਵਿੱਚ ਜਾਂਚ ਦੇ ਲਈ ਭੇਜੇ ਗਏ, ਜਿੱਥੇ ਇਹ ਫੇਲ ਹੋ ਗਏ ਨੇ। ਜਿਨ੍ਹਾਂ ਘਰਾਂ ਦੇ ਨਮੂਨੇ ਫੇਲ ਹੋਏ ਸਨ, ਉਹਨਾਂ ਘਰਾਂ ਦੇ ਬਾਹਰ ਲਾਲ ਸਿਆਹੀ ਦੇ ਨਾਲ ਸਮਰਸੀਬਲ ਦੇ ਪਾਣੀ ਦੇ ਪੀਣ ਅਯੋਗ ਹੋਣ ਦੇ ਬਾਰੇ ਚੇਤਾਵਨੀ ਲਿਖ ਦਿੱਤੀ ਗਈ ਹੈ। ਇਹ ਪਾਣੀ ਪੀਣ ਦੇ ਨਾਲ ਉਲਟੀਆਂ ਲੱਗਣ, ਦਸਤ ਲੱਗਣ, ਪੇਟ ਖਰਾਬ ਹੋਣ, ਬੁਖਾਰ ਹੋਣ, ਚਮੜੀ ਰੋਗ, ਕਾਲਾ ਪੀਲੀਆ ਹੋਣ ਦਾ ਜਿਹੜਾ ਖਦਸ਼ਾ ਦੱਸਿਆ ਹੈ ਤੇ ਹੈ ਵੀ ਉੱਥੇ ਪਿੰਡਾਂ 'ਚ। ਜ਼ਮੀਨੀ ਪਾਣੀ ਦੇ ਪੀਣ ਅਯੋਗ ਹੋਣ ਬਾਰੇ ਕਿਵੇਂ ਪਤਾ ਲੱਗਦਾ ਹੈ ਅਸਲ 'ਚ? ਅਸੀਂ ਵੀ ਇੱਥੇ ਇੱਕ ਸਾਡੇ ਕੋਲ ਵੀ ਆਪਣੇ ਹੈਗਾ ਖੂਹ, ਤੇ ਉਹਦੇ ਵਿੱਚੋਂ ਪਹਿਲਾਂ ਪਾਣੀ ਉਹਨੂੰ 8-10 ਸਾਲ ਹੋ ਗਏ, ਮਤਲਬ ਕਿ ਬੰਦ ਹੀ ਪਿਆ, ਵੈਸੇ ਪਾਣੀ ਦੇ ਨਾਲ ਭਰ ਜਾਂਦਾ ਹਰ ਸਾਲ ਹੀ ਉਹ। ਤੇ ਉਹਨੂੰ 2-3 ਵਾਰੀ ਪਹਿਲਾਂ ਖਾਲੀ ਕੀਤਾ ਹੈ, ਫਿਰ ਉਹਦੇ ਵਿੱਚ ਦਵਾਈ ਤਾਂ ਨਹੀਂ ਪਾਉਂਦੇ, ਪਰ ਉਹਦਾ ਪਾਣੀ ਲੈ ਕੇ ਲੈਬ ਦੇ ਵਿੱਚ ਭੇਜਿਆ ਜਾਂਦਾ, ਫਿਰ ਦੇਖਿਆ ਜਾਂਦਾ ਉਹ ਪੀਣ ਯੋਗ ਹੈ ਜਾਂ ਨਹੀਂ ਹੈ, ਫਿਰ ਪੀਤਾ ਜਾਂਦਾ। ਤੇ ਉਹ ਚੀਜ਼ਾਂ ਸਾਰੀਆਂ ਚੈੱਕ ਕਿੱਦਾਂ ਕੀਤੀਆਂ ਜਾਂਦੀਆਂ। ਇਸ ਪਿੰਡ ਦੇ ਜ਼ਮੀਨੀ ਪਾਣੀ ਦੇ ਦੂਸ਼ਿਤ ਹੋਣ ਦਾ ਖੁਲਾਸਾ ਉਦੋਂ ਹੋਇਆ ਜਦੋਂ ਸਿਹਤ ਵਿਭਾਗ ਨੇ ਪਾਣੀ ਦੇ ਨਮੂਨੇ ਲਏ ਨੇ ਤੇ ਨਿਰੀਖਣ ਕਰਵਾਏ ਹੈ। ਨਿਰੀਖਣ ਦੇ ਦੌਰਾਨ ਪਾਣੀ ਦੇ ਨਮੂਨੇ ਤੈਅ ਮਾਪਦੰਡ ਦੇ ਉੱਤੇ ਫੇਲ ਹੋਏ ਨੇ। ਸਿਹਤ ਵਿਭਾਗ ਦੇ ਵੱਲੋਂ ਇਹ ਨਮੂਨੇ ਇੱਕ NRI ਦੀਆਂ ਕੋਸ਼ਿਸ਼ਾਂ ਦੇ ਮਗਰੋਂ ਲਏ ਗਏ ਹੈ। NRI Jaspreet Singh ਨੇ ਪਿੰਡ ਦੇ ਜ਼ਮੀਨੀ ਪਾਣੀ ਦੇ ਦੂਸ਼ਿਤ ਹੋਣ ਦਾ ਮਾਮਲਾ ਸਿਹਤ ਵਿਭਾਗ ਦੇ ਕੋਲ ਉਠਾਇਆ ਤੇ ਪਾਣੀ ਦੇ ਪੀਣ ਯੋਗ ਨਾ ਹੋਣ ਦਾ ਸ਼ੱਕ ਜਤਾਇਆ ਸੀ, ਜਿਸ ਦੇ ਮਗਰੋਂ ਸਿਹਤ ਇੰਸਪੈਕਟਰ ਸ਼ਿੰਗਾਰਾ ਸਿੰਘ ਦੀ ਅਗਵਾਈ ਦੇ ਵਿੱਚ ਪਾਣੀ ਦੇ ਨਮੂਨੇ ਲੈ ਕੇ ਜਾਂਚ ਕਰਵਾਈ ਗਈ ਹੈ। ਤੇ ਭਾਈ ਉਹ ਕਿਤੇ ਬਾਹਰ ਆਇਆ ਹੋਣਾ ਮੁੜ ਕੇ, ਜਿਵੇਂ ਇੱਕ ਵਾਰੀ ਟਿਵਾਣਾ ਸਾਹਿਬ ਨੇ ਗੱਲ ਸੁਣਾਈ ਸੀ, ਉਹ ਬੰਦਾ ਬਾਹਰ ਆ ਗਿਆ, NRI ਸੀ, ਛੁੱਟੀ ਕੱਟਣ ਗਿਆ ਸੀ, ਆਪਣਾ ਇੰਜੋਏ ਕੀਤਾ ਤੇ ਉਹਨੇ ਮੀਟ ਖਾ ਲਿਆ ਕਿਤੇ। ਤਾਂ ਮੀਟ ਖਾ ਲਿਆ ਤਾਂ ਉਹ ਮਤਲਬ ਕਿ ਪਤਾ ਨਹੀਂ ਕਿਹਦਾ ਬੰਦੇ ਦਾ ਮੀਟ ਸੀ ਜਾਂ ਕਿੱਦਾਂ ਸੀਗਾ, ਕੁਝ ਉਹਦੇ ਵਿੱਚ ਬਰਫ਼ ਦੇ ਵਿੱਚ ਉਹ ਜਿਹੜਾ ਕੋਲਡ ਡਰਿੰਕ ਵਗੈਰਾ ਪੀਂਦੇ ਸੀ ਜਾਂ ਕੁਝ ਜੂਸ ਵਗੈਰਾ ਪੀਤਾ ਹੋਊਗਾ, ਤਾਂ ਬਰਫ਼ ਦੇ ਵਿੱਚ ਉਹ ਕੁਝ ਐਸਾ ਮਾਸ ਆ ਗਿਆ ਜਿਹੜਾ ਕਿ ਬੰਦੇ ਦੇ ਮਤਲਬ ਕਿ ਬੈਕਟੀਰੀਆ ਜਾਂ ਹੋਰ ਸਾਰੀਆਂ ਚੀਜ਼ਾਂ, ਪੁਰਾਣਾ ਮੀਟ ਕਹਿ ਲਓ ਕਿ ਫਰੀਜ਼ ਹੋਇਆ ਹੋਵੇ। ਤਾਂ ਉਹ NRI ਨੇ ਬਾਅਦ ਦੇ ਵਿੱਚ ਬਥੇਰੀਆਂ ਰਿਪੋਰਟਾਂ ਕਢਾਈਆਂ, ਬਾਅਦ ਦੇ ਵਿੱਚ ਪਤਾ ਲੱਗਿਆ ਕਿ ਪ੍ਰੋਬਲਮ ਕੀ ਹੈ। ਤਾਂ ਉਹਨਾਂ ਨੇ ਦੱਸਿਆ ਸੀ ਭਾਈ ਤੇਰੇ ਅੰਦਰ ਨਾ ਇਸ ਚੀਜ਼ ਦਾ ਮੀਟ ਪਾਇਆ ਗਿਆ ਹੈ, ਦੇਖਿਆ ਗਿਆ। ਅਤੇ ਇਹੀ ਚੀਜ਼ਾਂ ਸ਼ਾਇਦ ਹੋ ਸਕਦਾ ਭਾਈ NRI ਮੁੜ ਕੇ ਬਿਮਾਰ ਹੋਇਆ ਹੋਵੇ, ਚੰਗੀਆਂ ਬਿਮਾਰੀਆਂ ਦੇ ਨਾਲ ਜਿਹੜਾ ਗੰਭੀਰ ਹੋਇਆ ਹੋਵੇ, ਤਾਂ ਬਾਅਦ 'ਚੋਂ ਇੱਥੇ ਵਾਪਸ ਉਹ ਆਪਣੇ ਮੁਲਕ ਨੂੰ ਵਾਪਰਿਆ ਹੋਵੇ, ਤਾਂ ਵਾਪਸ ਆਇਆ ਹੋਵੇਗਾ, ਤਾਂ ਫਿਰ ਉਹਦਾ ਇੱਥੇ ਟੈਸਟ ਹੋਏ ਹੋਣਗੇ ਕੀ ਵਾਪਰਿਆ ਉਹਦੇ ਨਾਲ, ਕੀ ਪ੍ਰੋਬਲਮ ਆ, ਤਾਂ ਫਿਰ ਜਾ ਕੇ ਕਿਤੇ ਸ਼ਾਇਦ ਪਤਾ ਲੱਗਿਆ ਹੋਊਗਾ। ਜਾਂ ਉਹ ਸੁਚੇਤ ਹੈਗੇ ਨੇ NRI, ਇਹਨਾਂ ਚੀਜ਼ਾਂ ਦੇ ਬਾਰੇ ਸੋਚ ਸਕਦੇ ਆ ਕਿ ਮਤਲਬ ਕਿ ਜਿਹੜੇ ਸ਼ਾਇਦ ਵਾਹ ਵਾਸਤਾ ਹੋ ਸਕਦਾ ਇਸ ਡਿਪਾਰਟਮੈਂਟ ਦੇ ਨਾਲ ਵੀ। ਕਹਿੰਦੇ ਨੇ ਪਿੰਡ ਵਾਸੀ ਗੁਜ਼ਾਰਾ ਕਿਵੇਂ ਕਰ ਰਹੇ ਨੇ ਤੇ ਪਾਣੀ ਕਿਵੇਂ ਦੂਸ਼ਿਤ ਹੋਇਆ। ਪਿੰਡ ਵਾਸੀ ਪਾਣੀ ਨੂੰ ਉਬਾਲ ਕੇ ਜਾਂ ਫਿਲਟਰ ਦੀ ਵਰਤੋਂ ਕਰਕੇ ਪੀਣ ਦੇ ਲਈ ਵਰਤ ਰਹੇ ਨੇ। ਗੁਰਜੀਵਨ ਸਿੰਘ ਕਹਿੰਦੇ ਨੇ ਕਿ ਉਹਨਾਂ ਨੂੰ ਹੁਣ ਪਤਾ ਲੱਗਿਆ ਕਿ ਪਾਣੀ ਦੂਸ਼ਿਤ ਹੈ। ਜੇਕਰ ਸਿਹਤ ਵਿਭਾਗ ਨਿਰੀਖਣ ਨਾ ਕਰਦਾ ਤਾਂ ਗੇਟਾਂ ਦੇ ਉੱਤੇ ਚੇਤਾਵਨੀ ਨਾ ਲਿਖਦਾ ਤਾਂ ਅਸੀਂ ਪਾਣੀ ਦੇ ਵਾਸਤੇ ਜ਼ਮੀਨੀ ਪਾਣੀ ਦੀ ਵਰਤੋਂ ਕਰਦੇ ਰਹਿਣਾ ਸੀ। ਮੇਰਾ ਮੁੰਡਾ ਵੀ ਬਿਮਾਰ ਹੋ ਗਿਆ ਸੀ, ਉਸ ਨੂੰ ਉਲਟੀਆਂ ਤੇ ਦਸਤ ਲੱਗ ਗਏ, ਹੁਣ ਉਹ ਉਬਾਲ ਕੇ ਪਾਣੀ ਪੀ ਰਹੇ ਨੇ। ਕੁਲਦੀਪ ਸਿੰਘ ਕਹਿੰਦੇ ਨੇ ਕਿ ਉਹ ਹੁਣ ਜਿਹੜਾ ਨੇ ਇੱਕ ਵਾਟਰ ਫਿਲਟਰ ਖਰੀਦਣ ਦੀ ਸੋਚ ਰਹੇ ਨੇ। ਹੈਲਥ ਇੰਸਪੈਕਟਰ ਸ਼ਿੰਗਾਰਾ ਸਿੰਘ ਨੇ ਦੱਸਿਆ ਕਿ ਪਿੰਡ ਦੇ ਛੱਪੜ ਦਾ ਜ਼ਿਆਦਾ ਡੂੰਘਾ ਹੋਣਾ ਪਾਣੀ ਦੇ ਦੂਸ਼ਿਤ ਹੋਣ ਦਾ ਮੁੱਖ ਕਾਰਨ ਹੈ ਤੇ ਸਾਡੇ ਵਾਲੇ ਪਾਣੀ ਬੋਰ ਕਰ ਕਰਕੇ ਪਾਈ ਜਾਂਦੇ ਆ ਤੇ ਖਾਸ ਕਰਕੇ ਨਾਲੀ ਦੇ ਲਾਗੇ ਨਲਕਾ ਨਹੀਂ ਲਾਇਆ ਜਾਂਦਾ ਸੀ, ਉਹਦੇ ਵਿੱਚ ਸਮੈਲ ਆਉਂਦੀ ਸੀ ਜਾਂ ਉਹਦੇ ਵਿੱਚ ਬੋਰ ਦੇ ਵਿੱਚ ਉਹ ਫੀਲ ਹੋਣ ਲੱਗ ਜਾਂਦਾ ਸੀ। ਪਿੰਡ ਦੇ ਵਿੱਚ ਸੀਵਰੇਜ ਦਾ ਪ੍ਰਬੰਧ ਨਾ ਹੋਣ ਕਰਕੇ ਸਾਰਾ ਗੰਦਾ ਪਾਣੀ ਛੱਪੜ ਦੇ ਵਿੱਚ ਇਕੱਠਾ ਹੁੰਦਾ ਹੈ ਤੇ ਪਾਣੀ ਜ਼ਮੀਨੀ ਪਾਣੀ ਦੇ ਵਿੱਚ ਰਲ ਗਿਆ। ਸਿਹਤ ਵਿਭਾਗ ਨੇ ਕੀ ਕਾਰਵਾਈ ਇਹਦੇ ਉੱਤੇ ਕੀਤੀ ਹੈ? ਸਿਹਤ ਵਿਭਾਗ ਨੇ ਪਿੰਡ ਵਾਸੀਆਂ ਦੀ ਮੰਗ ਦੇ ਉੱਤੇ ਪਾਣੀ ਦੀ ਜਾਂਚ ਕਰਵਾਈ ਹੈ ਤੇ ਘਰਾਂ ਦੇ ਬਾਹਰ ਪਾਣੀ ਦੇ ਪੀਣ ਅਯੋਗ ਹੋਣ ਦੀਆਂ ਚੇਤਾਵਨੀਆਂ ਲਿਖ ਦਿੱਤੀਆਂ। ਵਿਭਾਗ ਨੇ ਪਿੰਡ ਵਾਸੀਆਂ ਨੂੰ ਜ਼ਮੀਨੀ ਪਾਣੀ ਦੀ ਵਰਤੋਂ ਕਰਨ ਦੀ ਬਜਾਏ ਫਿਲਟਰ ਦਾ ਪਾਣੀ, ਸਰਕਾਰੀ ਟੈਂਕੀ ਦਾ ਪਾਣੀ ਜਾਂ ਉਬਾਲ ਕੇ ਵਰਤਣ ਦੀ ਸਲਾਹ ਦਿੱਤੀ ਹੈ। ਵਿਭਾਗ ਨੇ ਘਰ ਘਰ ਜਾ ਕੇ ਪਿੰਡ ਵਾਸੀਆਂ ਨੂੰ ਪਾਣੀ ਦੇ ਦੂਸ਼ਿਤ ਹੋਣ ਬਾਰੇ ਜਾਗਰੂਕ ਵੀ ਕੀਤਾ ਹੈ। ਹਾਲਾਂਕਿ ਅਜੇ ਤੱਕ ਸਿਹਤ ਵਿਭਾਗ ਦੇ ਵੱਲੋਂ ਪਿੰਡ ਵਾਸੀਆਂ ਦੀ ਸਿਹਤ ਦੀ ਜਾਂਚ ਨਹੀਂ ਕੀਤੀ ਗਈ। ਜਸਪ੍ਰੀਤ ਸਿੰਘ ਮੰਡੇਰ ਕੈਨੇਡਾ ਦੇ ਜਿਹੜੇ ਨੇ ਸਸਕੈਚਵਨ ਸੂਬੇ ਦੀ ਰਾਜਧਾਨੀ ਰੈਜੀਨਾ ਦੇ ਵਸਨੀਕ ਨੇ। ਪੇਸ਼ੇ ਵਜੋਂ ਉਹ ਕੈਨੇਡਾ ਦੇ ਵਿੱਚ ਇੱਕ ਕਾਰੋਬਾਰੀ ਨੇ। ਉੱਥੇ ਉਹਨਾਂ ਦੀ ਜਿਹੜਾ ਟਰੱਕਿੰਗ ਕੰਪਨੀ ਅਤੇ ਹੋਟਲ ਨੇ। ਉਹਨਾਂ ਨੇ ਕੈਨੇਡਾ ਦੀ ਸਿਆਸਤ ਦੇ ਵਿੱਚ ਅਸਫਲਤਾ ਪੂਰਵਕ ਹੱਥ ਵੀ ਅਜਮਾਏ ਨੇ। ਉਹਨਾਂ 20 ਸਾਲ ਪਹਿਲਾਂ ਜਰਗ ਪਿੰਡ ਤੋਂ ਕੈਨੇਡਾ ਪ੍ਰਵਾਸ ਕੀਤਾ ਸੀ। ਉਹ ਕਹਿੰਦੇ ਨੇ ਕਿ ਉਹਨਾਂ ਦੇ ਭੈਣ ਭਰਾ ਅਤੇ ਦੋਸਤ ਇਸ ਪਿੰਡ ਦੇ ਵਸਨੀਕ ਨੇ ਤੇ ਅਕਸਰ ਉਹਨਾਂ ਨੂੰ ਮਿਲਣ ਦੇ ਵਾਸਤੇ ਉਹ ਪਿੰਡ ਆਉਂਦੇ ਜਾਂਦੇ ਰਹਿੰਦੇ ਆ। ਮੈਨੂੰ ਮੇਰੇ ਦੋਸਤਾਂ ਨੇ ਦੱਸਿਆ ਸੀ ਕਿ ਪਿੰਡ ਦਾ ਜ਼ਮੀਨੀ ਪਾਣੀ ਪੀਣ ਯੋਗ ਨਹੀਂ ਹੈ, ਇਸ ਦੇ ਲਈ ਅਸੀਂ ਪਾਣੀ ਦਾ ਮੁੱਦਾ ਜਿਹੜਾ ਕਹਿੰਦੇ ਉਠਾਇਆ।
ਜੀ ਦੋਸਤੋ, ਇਹ ਹੈ ਜੀ। ਤੇ ਦੂਸਰੇ ਪਾਸੇ ਪ੍ਰਯਾਗਰਾਜ ਦੀ ਗੱਲ ਹੈ, ਉੱਥੇ ਵੀ ਰਿਪੋਰਟਾਂ ਆਈਆਂ ਤੇ ਉੱਥੇ ਉਹ ਪਾਣੀ ਖਰਾਬ ਕਰ ਰਹੇ ਨੇ, ਬੈਕਟੀਰੀਆ ਆਪ ਫੈਲਾ ਰਹੇ ਨੇ। ਤੇ ਇੱਥੇ ਜਿਹੜਾ ਹੈ ਪੀਣ ਵਾਲੇ, ਦੂਸਰੇ ਪਾਸੇ ਪਹਿਲਾਂ ਆਪਾਂ ਗੱਲ ਕੀਤੀ ਬੰਗਲੁਰੂ ਦੀ, ਉੱਥੇ ਪੀਣ ਯੋਗ ਪਾਣੀ ਨਹੀਂ ਹੈ ਤਾਂ ਉੱਥੇ ਮਤਲਬ ਕਿ ਲੋਕ ਪੀਣ ਯੋਗ ਪਾਣੀ ਤਾਂ ਹੈ ਪਰ ਬਰਸਾਤਾਂ ਘੱਟ ਜਾਂ ਗਰਮੀ ਦਾ ਮਾਹੌਲ ਉੱਥੇ ਜ਼ਿਆਦਾ ਹੈ ਤੇ ਪਾਣੀ ਡੂੰਘੇ ਉੱਥੇ ਵੀ ਹੋ ਗਏ ਨੇ ਤੇ ਉਸ ਕਰਕੇ ਉਹ ਪਾਣੀ ਤੋਂ ਮੁਹਤਾਜ ਨੇ ਪਾਣੀ ਦੇ। ਤੇ ਸਾਡੇ ਵਾਲੇ ਜਿਹੜੇ ਨੇ ਹਾਲੇ ਖੁੱਲ੍ਹਾ ਡੁੱਲ੍ਹਾ ਮਿਲਦਾ ਸਾਰਾ ਕੁਝ, ਅੜਾਈ ਜਾਂਦੇ, ਕਹਿੰਦੇ ਚੱਕੀ ਚਲੋ ਕੰਮ ਨੂੰ, ਗੱਡੀਆਂ ਧੋਈ ਜਾਓ ਤੇ ਜਿੰਨਾ ਡੋਲਣਾ ਡੋਲੀ ਜਾਓ, ਕਰ ਰਹੇ ਨੇ ਜੀ ਆਪਣੀ ਐਸ਼ ਕਰ ਰਹੇ ਨੇ, ਨਜ਼ਾਰੇ ਲੈ ਰਹੇ ਨੇ। ਤੇ ਗੱਲਬਾਤ ਦੋਸਤੋ ਇਸ ਤੁਹਾਡੇ ਨਾਲ ਸਾਂਝੀ ਕੀਤੀ ਹੈ ਆਪਣੇ ਪੰਜਾਬ ਦੇ ਜਰਗ ਪਿੰਡ ਦੀ, ਤੇ ਉੱਥੇ ਚੇਤਾਵਨੀਆਂ ਦਰਵਾਜ਼ਿਆਂ ਦੇ ਉੱਤੇ ਤੇ ਕੰਧਾਂ ਦੇ ਉੱਤੇ ਲਿਖ ਦਿੱਤੀਆਂ ਗਈਆਂ ਕਿ ਸਮਰਸੀਬਲ ਪੰਪਾਂ ਦਾ ਪਾਣੀ ਜਿਹੜਾ ਪੀਣ ਯੋਗ ਨਹੀਂ ਹੈ। ਗੱਲਬਾਤ ਸੀ Harmandeep Singh ਉਹਨਾਂ ਦੀ ਕਲਮ ਦੇ ਵਿੱਚੋਂ ਤੇ ਮੈਂ ਤੁਹਾਡਾ ਦੋਸਤ Bhupinder Bharaj ਤੇ Doaba Radio ਦਾ ਮੰਚ।